ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਡੇਮਰੂ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਜੇ ਕਿਸੇ ਵੀਰ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਤੇ ਆਓ ਵੀਰ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ ਆਹ ਦੋ ਵਹਿੜਾਂ ਤੇ ਇੱਕ ਇਸ ਮੱਝ ਬਾਰੇ ਜੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਜਿਹੜਾ ਆਪਾਂ ਜਰਸੀ ਵਹਿੜ ਦੀ ਭਾਜੀ ਵਹਿ ਗਈ ਬਾਈ ਉਹ?
ਬਾਈ ਉਹ ਉਹਦੇ ਅੱਧੇ ਘੰਟੇ ਚ ਵੈਸੀ
ਠੀਕ ਆ ਜੀ। ਤੇ ਅੱਜ ਆਪਾਂ ਇੱਕ ਨੰਬਰ ਸ਼ੁਰੂ ਕਰ ਲਈਏ ਮੱਝ ਤੋਂ ਜੀ।
ਇਹ ਮੱਝ ਆ ਬਾਈ, ਮੱਝ ਇਹ ਛੇ ਕਿਲੋ ਦੁੱਧ ਆ।
ਕਿੱਟੇ ਲਾ ਵੀਰੇ ਜੀ? ਠੀਕ ਆ ਜੀ।
ਤੇ ਮਾਲਕਾਂ ਨੇ ਤਾਂ ਦੱਸਿਆ ਵੀ ਟੀਕਾ ਭਰਾਇਆ, ਪੰਦਰਾਂ ਕੁ ਦਿਨ ਹੋਏ ਆ, ਤੇ ਗਾਂ ਬਈ ਆਪਾਂ ਤਾਂ ਖਾਲੀ ਕਰਕੇ ਲਈ, ਖਾਲੀ ਦੇਣੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਸੂਈ ਤਾਂ ਬਈ ਹੁਣ ਕੀ ਕਹਿੰਦਾ, ਆਪਣਾ ਕਿਹੜਾ ਘਰੇ ਸੂਈ ਆ, ਗਾਂ ਲਿਆਂਦੀ ਆ।
ਲਿਆਂਦੀ ਵੀ ਆਪਣੀ ਤਾਂ। ਠੀਕ ਆ ਬਾਈ, ਖੋਲ ਲਈ ਮਾੜੀ ਜੀ।
ਉਹ
ਦੋਸਤੋ, ਛੇ ਕਿਲੋ ਦੁੱਧ ਆ, ਤਿੰਨ ਕਿਲੋ ਸਵੇਰੇ ਤੇ ਤਿੰਨ ਕਿਲੋ ਸ਼ਾਮ ਨੂੰ। ਬਾਈ ਦਾ ਪੰਦਰਾਂ ਕੁ ਦਿਨ ਹੋ ਗਏ ਟੀਕਾ ਭਰਾਏ ਨੂੰ, ਪਰ ਆਪਾਂ ਤਾਂ ਖਾਲੀ ਕਰਕੇ ਲਈ ਆ ਤੇ ਖਾਲੀ ਕਰਕੇ ਦੇਣੀ ਹੈਗੀ। ਤੁਸੀਂ ਦੇਖ ਸਕਦੇ ਹੋ ਕੱਦ ਕਾਠ ਠੀਕ ਆ, ਵਜਨ ਵਜਨ ਬਹੁਤ ਆ ਮੱਝ ਦੇ ਵਿੱਚ। ਥਣ ਮੋਟਾ, ਹੱਥੀ ਚਵਾਈ ਵਾਲਾ ਥਣ ਆ, ਦੇਖ ਸਕਦੇ ਹੋ। ਨਿੱਗਰ ਨੁੱਗਰ ਬਹੁਤ ਹੈਗੀ। ਕੱਦ ਦਰਮਿਆਨਾ ਹੀ ਆ, ਵੇਲ ਵੂਲ ਚੰਗੀ ਹੈਗੀ। ਤੋਰ ਲਾ ਬਾਈ। ਬੱਚਾ ਤਾਂ ਨਹੀਂ ਬਾਈ ਨਾਲ ਇਹਦੇ?
ਨਹੀਂ ਨਹੀਂ ਚੱਲੀ।
ਬੱਚਾ ਹੈ ਨੀਗਾ ਜੀ। ਛੇ ਕਿਲੋ ਦੁੱਧ ਆ ਜੀ, ਪੰਦਰਾਂ ਦਿਨ ਟੀਕਾ ਭਰਾਇਆ ਹੋਇਆ ਏ। ਮੂੰਹ ਬਸ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆਗੇ, ਤੁਸੀਂ ਦੇਖ ਸਕਦੇ ਹੋ ਜੀ। ਮੂੰਹ ਮੱਥੇ ਦੀ ਸੋਹਣੀ ਆ ਗਈ, ਨੀਲੀ ਰਾਵੀ 'ਚ ਪੈਂਦੀ ਹੈਗੀ। ਚਾਰੇ ਪੈਰ ਚਿੱਟੇ ਨੇ, ਪੂਛ ਚਿੱਟੀ ਆ, ਮੱਥੇ ਤੇ ਬੱਲ ਵੀ ਹੈਗਾ ਜੀ। ਬਾਕੀ ਤਸੱਲੀ ਤੁਸੀਂ ਆਪ ਆ ਕੇ ਕਰਨੀ ਹੈ ਜੀ। ਬਾਈ ਕੀ ਡਿਮਾਂਡ ਆ ਜੀ ਇਹਦੀ?
ਤੇ ਬਈ ਪੰਜਾਹ ਹਜ਼ਾਰ ਦੀ
ਠੀਕ ਹੈ, ਚ ਮਾਣ ਤਾਣ ਹੋ ਜਾਊਗਾ ਜੀ।
ਕਰ ਦਾਂਗੇ ਬੜਾ ਮੋੜ।
ਬਈ ਪੰਜਾਹ ਹਜ਼ਾਰ ਰੁਪਈਆ ਮਾਣ ਤਾਣ ਹੋ ਜਾਊਗਾ, ਡਿਮਾਂਡ ਕਰਦਾ ਬਾਈ। ਬਾਕੀ ਕੋਈ ਫਿਕਸ ਨਹੀਂ ਹੁੰਦਾ ਹੈਗਾ। ਜੋ ਤੁਸੀਂ ਆਓਗੇ ਬਾਈ ਦੇ ਘਰ ਵਿੱਚੋਂ ਕੋਈ ਮਾਣ ਤਾਣ ਜ਼ਰੂਰ ਹੋਊਗਾ ਜੀ। ਆ ਜਾ ਬਾਈ ਦੋ ਨੰਬਰ ਤੇ ਜੀ। ਆ ਵੱਛੀ ਜਿਹੜੀ ਐਚ ਐਫ ਜੀ, ਇਹਦੇ ਕੀ ਡਿਟੇਲ ਆ ਬਾਈ?
ਇਹ ਬਈ ਅੱਠਾਂ ਨੌਂ ਮਹੀਨਿਆਂ ਦੀ ਦੱਸਿਆ ਹੀ ਆ।
ਠੀਕ ਆ ਜੀ,
ਠੀਕ ਆ।
ਕੱਢ ਲਗੇ ਬਾਹਰ ਨੂੰ ਫਿਰ। ਦੱਸੋ, ਅੱਠ ਨੌ ਮਹੀਨੇ ਦੀ ਵੱਛੀ ਆ ਜੀ। ਪ੍ਰਿੰਟ ਪੁੰਟ ਬਹੁਤ ਸੋਹਣਾ ਵੱਛੀ ਦਾ।
ਇਹ ਯਾਰ ਡਰੂਗੀ ਯਾਰ,
ਡਰਦੀ ਆ ਵੇਖੋ, ਚੱਲ ਇਸ ਨੂੰ ਨਹੀਂ ਖੋਲ ਦੇ, ਝੋਲੀ ਵਿਖਾ ਦਈਏ। ਦੇਖੋ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਝੋਲੀ ਚੰਗੀ ਆ ਵੱਛੀ ਦੀ, ਚਿੱਟਾ ਥਣ ਹੈਗਾ।
ਝੋਲੀ ਵਿਖਾ ਦੇ।
ਇਹਦਾ ਕੀ ਮੁੱਲ ਆ ਬਾਈ?
ਇਹ ਦਸ ਹਜ਼ਾਰ
ਵਿੱਚ ਮਾਣ ਤਾਣ ਜੀ।
ਹੁਣ ਤਾਂ ਜੇ ਜੋੜਾ ਲਊਗਾ ਬੰਦਾ ਮਾੜਾ ਮੋਟ ਕਰ ਦਾਂਗੇ ਯਾਰ।
ਦੋਸਤੋ, ਦਸ ਹਜ਼ਾਰ ਰੁਪਈਆ ਬਾਈ ਕਹਿੰਦਾ ਮੁੱਲ ਆ, ਜੋੜੇ 'ਚ ਵੱਧ ਮਾਣ ਤਾਣ ਹੋ ਜਾਊਗਾ, ਇੱਕ 'ਚੋਂ ਘੱਟ ਹੋ ਜਾਊਗਾ। ਬਾਈ ਦੋ ਨੰਬਰ ਤੇ ਆ ਜਾ, ਦੋ ਤਾਂ ਹੋ ਗਿਆ, ਤਿੰਨ ਤੇ ਆ ਜਾ। ਸੌਰੀ ਯਾਰ। ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਆਈ ਆ ਲਿਆਂਦੀਆਂ ਹੀ ਆਪਣੀਆਂ ਤਾਂ, ਮਾਲਕ ਤਾਂ ਕਹਿੰਦੇ ਸੀ ਵੀ ਵੀਹ ਬਾਈ ਕਿੱਲੋ ਵਾਲੀ ਦਿੱਤੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂ, ਆਪਣੀਆਂ ਤਾਂ ਲਿਆਂਦੀਆਂ ਹਾਂ, ਕਹਿਣ ਤੇ ਆ।
ਚਲੋ ਆਪਾਂ ਤਾਂ ਲਿਆਂਦੀ ਆ, ਆਪਾਂ ਨੂੰ ਤਾਂ ਹੁਣ ਪਤਾ ਨਹੀਂ, ਅਗਲਾ ਦੇ ਕਹਿਣ ਤੇ ਆ ਜੀ। ਠੀਕ ਆ ਜੀ। ਮੂੰਹ ਕਿਵੇਂ ਬਾਈ ਇਹ?
ਪਤਾ ਨਹੀਂ ਬਈ, ਆਪਾਂ ਤਾਂ ਪੱਟਿਆ ਨਹੀਂ ਮੂੰਹ, ਅਗਲਾ ਪੱਟ ਲੈ ਜਿਹਨੇ ਲੈਣੀ ਆ।
ਠੀਕ ਆ ਜੀ। ਦੋਸਤੋ, ਕ੍ਰੋਸ ਬਰੀਡ 'ਚ ਪੈਂਦੀ ਹੈਗੀ, ਦੇਖ ਸਕਦੇ ਹੋ। ਕੱਦ ਕਾਠ ਚੰਗਾ ਜੀ, ਦੇਖ ਸਕਦੇ ਹੋ। ਹੁਣੇ ਹੀ ਥਣ ਬਹੁਤ ਚੰਗਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਕੱਦ ਚੰਗਾ ਏ। ਬਾਈ ਕਹਿੰਦਾ ਮੂੰਹ ਆ ਪੱਟ ਕੇ ਨਹੀਂ ਵੇਖਿਆ, ਦੋਂਦੀ ਜਾਂ ਚੌਗੀ ਹੋਊਗੀ।
ਤੋਰ ਕੇ ਵਿਖਾਉਣੀ
ਤੋਰ ਲਾ ਬਾਈ ਮਾੜੀ ਜੀ।
ਬਈ ਕਿੰਨੀ ਕੁ ਉਮਰ ਹੋਊ ਇਹਦੀ ਯਾਰ?
ਹੋਰ ਤਾਂ ਬਾਈ ਯਾਰ ਕੀ ਪਤਾ, ਦੋ ਢਾਈ ਢਾਈ ਤਿੰਨ ਸਾਲਾਂ ਦੀ ਤਾਂ ਹੋਊਗੀ, ਆਪਾਂ ਤਾਂ ਹੀ ਲਈ ਆ।
ਨਹੀਂ ਹੋਣੀ। ਠੀਕ ਆ ਜੀ, ਦੋ ਢਾਈ ਸਾਲ ਵਾਸਤੇ ਤਾਂ ਬਾਈ ਉਮਰ ਹੋਊਗੀ ਇਹਦੀ।
ਹਾਂ,
ਦੇਖ ਸਕਦੇ ਹੋ ਕੱਦ ਕਾਠ ਚੰਗਾ ਵਾ, ਕੱਦ ਬਹੁਤ ਚੰਗਾ ਕਰਦੀ ਆਉਂਦੀ ਹੈਗੀ। ਤੇ ਦੋ ਕੁ ਬੋਰੀਆਂ ਫੀਡ ਦੀਆਂ ਪੈ ਜਾਣ, ਚੰਗੀ ਵੇੜ ਤਿਆਰ ਹੋਈ, ਝੋਲੀ ਝੋਲੀ ਬਹੁਤ ਚੰਗੀ ਹੈਗੀ।
ਝੋਲੀ ਝਾਲੀ ਵੀ ਵਿਖਾ ਦੇ।
ਦੇਖ ਸਕਦੇ ਹੋ ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਣ ਬੰਦ ਬਾਈ।
ਪਟਾਈ ਦੇ ਘਰੇ ਆਈਆਂ ਬਾਈ ਯਾਰ, ਸੇਵਾ ਨਹੀਂ।
ਇਹਦਾ ਮੁੱਲ ਬਾਈ
ਇਹਦਾ ਵੀ ਦਸ ਹਜ਼ਾਰ।
ਦੋ ਦਸ ਹਜ਼ਾਰ ਹੀ ਇਸ ਦਾ ਮੁੱਲ ਹੈ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਸੀਗੇ, ਤਿੰਨੇ ਤੁਹਾਨੂੰ ਦਿਖਾਤੇ ਆ। ਇੱਕ ਐਚ ਐਫ ਜਾਤ ਵਾਲੀ ਵੱਛੀ, ਇਸ ਦਾ ਮੁੱਲ ਦਸ ਹਜ਼ਾਰ। ਇੱਕ ਕ੍ਰੋਸ ਬਰੀਡ 'ਚ ਪੈਂਦੀ, ਜਮਾਂ ਤਿਆਰ ਬੰਨ ਨੂੰ ਵੱਛੀ ਹੈ, ਇਹਦਾ ਮੁੱਲ ਵੀ ਦਸ ਹਜ਼ਾਰ ਆ, ਸੀਲ ਠੰਡੀ ਹੈ ਜੀ।
ਸੀਲ ਠੰਡੀ ਪੂਰੀ ਆ, ਸੀਲ ਠੰਡੀ ਆ। ਜੇ ਜੋੜਾ ਲਊਗਾ ਵੱਧ ਕਰ ਦਾਂਗੇ ਮਾਨ ਤੇਰੀ।
ਇੱਕ ਆ ਤੋਕੜ ਮੱਝ ਹੈ ਜੀ, ਛੇ ਕਿਲੋ ਦੁੱਧ ਆ ਗਿਆ, ਪੰਦਰਾਂ ਟੀਕਾ ਭਰਾਈ ਨੂੰ ਹੋ ਗਏ ਆ ਜੀ। ਤਿੰਨਾਂ ਨਗਾਂ 'ਚੋਂ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਉਂਦਾ ਏ ਤੇ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਜੇ ਜੋੜਾ ਵਾਲਿਆਂ ਵੱਛੀਆਂ ਦਾ ਵੀਰ ਦਾ ਮਾਣ ਤੁਹਾਨੂੰ ਵੱਧ ਹੋ ਜਾਊਗਾ ਜੀ।
ਮੈਂ ਸੀਲ ਠੰਡੀ ਪੂਰੀ ਆ, ਭਲਾ ਜਿਵੇਂ ਮਰਜੀ ਚੋਲਾ ਬਾਈ।
ਠੀਕ ਹੈ ਜੀ। ਸੰਡੇ ਸੀਲ ਆ ਬਾਈ ਕਹਿੰਦਾ ਮੱਝ ਦੀ ਆਪਣੀ ਗਾਰੰਟੀ ਆ, ਤਿੰਨ ਕਿਲੋ ਸਵੇਰੇ ਆ, ਤਿੰਨ ਕਿਲੋ ਤੇ ਸ਼ਾਮ ਨੂੰ ਆ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।